ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਇੱਕ ਪੰਜਾਬੀ ਕੁੜੀ ਦੀ ਸੰਘਰਸ਼ ਭਰੀ ਕਹਾਣੀ, ਡਿਸ਼ਵਾਸਰ ਤੋਂ ਲੈ ਕੇ ਸਫਲ ਅਧਿਆਪਕ ਬਣਨ ਤੱਕ ਪੂਰੀ ਯਾਤਰਾ ਵਿੱਚ ਬੇਹੱਦ ਮੁਸ਼ਕਿਲਾਂ ਦਾ ਸਾਹਮਣਾ ਕੀਤਾ। ਇਹ ਕਹਾਣੀ ਸਿਮਰਨ ਦੀ ਹੈ, ਇੱਕ ਅਜਿਹੀ ਪੰਜਾਬੀ ਕੁੜੀ ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਜੰਮੀ। ਸਿਮਰਨ ਦਾ ਪਰਿਵਾਰ ਬਹੁਤ ਸਧਾਰਨ ਸੀ। ਉਸ ਦੇ ਪਿਤਾ ਜੀ ਖੇਤਾਂ ਵਿੱਚ ਕੰਮ ਕਰਦੇ ਸਨ ਤੇ ਆਪਣੀ ਮਿਹਨਤ ਨਾਲ ਘਰ ਚਲਾਉਂਦੇ ਸਨ। ਉਸ ਦੀ ਮਾਂ ਘਰ ਦੇ ਸਾਰੇ ਕੰਮਕਾਜ ਸੰਭਾਲਦੀ ਸੀ ਤੇ ਬੱਚਿਆਂ ਦੀ ਦੇਖਭਾਲ ਕਰਦੀ ਸੀ। ਸਿਮਰਨ ਆਪਣੇ ਤਿੰਨ ਭੈਣ ਭਰਾਵਾਂ ਵਿੱਚ ਸਭ ਤੋਂ ਵੱਡੀ ਸੀ, ਇਸ ਲਈ ਉਸ ਉੱਤੇ ਘਰ ਦੀਆਂ ਜ਼ਿੰਮੇਵਾਰੀਆਂ ਵੀ ਸਨ। ਉਹ ਬਚਪਨ ਤੋਂ ਹੀ ਪੜ੍ਹਾਈ ਵਿੱਚ ਬਹੁਤ ਚੰਗੀ ਸੀ। ਸਕੂਲ ਵਿੱਚ ਉਸ ਦੇ ਅਧਿਆਪਕ ਉਸ ਦੀ ਤਾਰੀਫ਼ ਕਰਦੇ ਸਨ। ਸਿਮਰਨ ਦਾ ਸੁਪਨਾ ਸੀ ਕਿ ਉਹ ਇੱਕ ਦਿਨ ਅਧਿਆਪਕ ਬਣੇ ਤੇ ਆਪਣੇ ਪਿੰਡ ਦੇ ਬੱਚਿਆਂ ਨੂੰ ਪੜ੍ਹਾਵੇ। ਪਰ ਉਸ ਦੇ ਪਰਿਵਾਰ ਦੀ ਮਾਲੀ ਹਾਲਤ ਇੰਨੀ ਚੰਗੀ ਨਹੀਂ ਸੀ ਕਿ ਉਹ ਉਸ ਨੂੰ ਕਾਲਜ ਭੇਜ ਸਕਣ। ਇੱਕ ਦਿਨ ਉਸ ਦੇ ਪਿਤਾ ਨੇ ਉਸ ਨੂੰ ਕਿਹਾ, "ਬੇਟਾ, ਸਾਡੇ ਕੋਲ ਤੇਰੀ ਪੜ੍ਹਾਈ ਲਈ ਪੈਸੇ ਨਹੀਂ ਹਨ, ਤੂੰ ਕੁਝ ਹੋਰ ਸੋਚ ਲੈ।" ਪਰ ਸਿਮਰਨ ਦੇ ਦਿਲ ਵਿੱਚ ਇੱਕ ਚਮਕ ਸੀ। ਉਸ ਨੇ ਠਾਣ ਲਿਆ ਕਿ ਉਹ ਕੈਨੇਡਾ ਜਾਵੇਗੀ। ਉਸ ਨੇ ਸੋਚਿਆ ਕਿ ਉੱਥੇ ਜਾ ਕੇ ਆਪਣੇ ਸੁਪਨੇ ਪੂਰੇ ਕਰ ਸਕੇਗੀ ਤੇ ਆਪਣੇ ਪਰਿਵਾਰ ਦੀ ਮਦਦ ਵੀ ਕਰ ਸਕੇਗੀ। ਉਸ ਨੇ ਰਿਸ਼ਤੇਦਾਰਾਂ ਤੋਂ ਪੈਸੇ ਉਧਾਰ ਲਏ ਤੇ ਕੈਨੇਡਾ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਕੈਨੇਡਾ ਜਾਣ ਦਾ ਫੈਸਲਾ ਸਿਮਰਨ ਲਈ ਕੋਈ ਆਸਾਨ ਨਹੀਂ ਸੀ। ਉਸ ਨੂੰ ਆਪਣੇ ਪਿਆਰੇ ਪਰਿਵਾਰ ਨੂੰ ਛੱਡਣਾ ਪੈ ਰਿਹਾ ਸੀ, ਜਿਨ੍ਹਾਂ ਨਾਲ ਉਸ ਦਾ ਡੂੰਘਾ ਲਗਾਵ ਸੀ। ਉਸ ਨੂੰ ਪਤਾ ਸੀ ਕਿ ਉੱਥੇ ਉਸ ਦਾ ਜੀਵਨ ਬਹੁਤ ਮੁਸ਼ਕਿਲ ਹੋ ਸਕਦਾ ਹੈ, ਪਰ ਉਸ ਦੇ ਸੁਪਨਿਆਂ ਨੇ ਉਸ ਨੂੰ ਹਿੰਮਤ ਦਿੱਤੀ। ਲੰਮੀ ਕਾਗਜ਼ੀ ਕਾਰਵਾਈ ਤੋਂ ਬਾਅਦ ਉਸ ਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ ਤੇ ਉਹ ਇੱਕ ਨਵੇਂ ਸਫ਼ਰ ਲਈ ਰਵਾਨਾ ਹੋ ਗਈ। ਜਦੋਂ ਉਹ ਕੈਨੇਡਾ ਪਹੁੰਚੀ ਤਾਂ ਸਭ ਤੋਂ ਪਹਿਲਾਂ ਉਸ ਨੂੰ ਇੱਕ ਅਜੀਬ ਜਿਹਾ ਇਕੱਲਾਪਨ ਮਹਿਸੂਸ ਹੋਇਆ। ਉੱਥੇ ਦਾ ਮਾਹੌਲ, ਲੋਕਾਂ ਦਾ ਰਹਿਣ-ਸਹਿਣ, ਖਾਣ-ਪੀਣ ਦਾ ਢੰਗ, ਸਭ ਕੁਝ ਉਸ ਲਈ ਨਵਾਂ ਸੀ। ਉਸ ਨੂੰ ਅੰਗਰੇਜ਼ੀ ਬੋਲਣ ਵਿੱਚ ਵੀ ਮੁਸ਼ਕਿਲ ਹੁੰਦੀ ਸੀ, ਕਿਉਂਕਿ ਪੰਜਾਬ ਵਿੱਚ ਉਸ ਨੇ ਸਿਰਫ ਪੰਜਾਬੀ ਹੀ ਸਿੱਖੀ ਸੀ। ਉਸ ਦੇ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਉਹ ਅਕਸਰ ਰਾਤ ਨੂੰ ਆਪਣੇ ਪਰਿਵਾਰ ਦੀਆਂ ਤਸਵੀਰਾਂ ਵੱਲ ਦੇਖਦੀ ਤੇ ਚੁੱਪਚਾਪ ਰੋਂਦੀ। ਉਸ ਨੂੰ ਆਪਣੇ ਪਿੰਡ ਦੀਆਂ ਗਲੀਆਂ, ਮਾਂ ਦੀ ਬਣਾਈ ਰੋਟੀ ਤੇ ਭੈਣ ਭਰਾਵਾਂ ਦੀਆਂ ਆਵਾਜ਼ਾਂ ਬਹੁਤ ਯਾਦ ਆਉਂਦੀਆਂ ਸਨ। ਕਈ ਵਾਰ ਉਸ ਨੂੰ ਲੱਗਦਾ ਕਿ ਸ਼ਾਇਦ ਉਸਨੇ ਗਲਤ ਫੈਸਲਾ ਲੈ ਲਿਆ, ਪਰ ਫਿਰ ਉਹ ਆਪਣੇ ਸੁਪਨੇ ਯਾਦ ਕਰਦੀ ਤੇ ਆਪਣੇ ਆਪ ਨੂੰ ਕਹਿੰਦੀ, "ਮੈਂ ਇੱਥੇ ਆਪਣੇ ਪਰਿਵਾਰ ਲਈ ਆਈ ਹਾਂ, ਮੈਂ ਉਹਨਾਂ ਨੂੰ ਮਾਯੂਸ ਨਹੀਂ ਕਰ ਸਕਦੀ।" ਇਸ ਤਰ੍ਹਾਂ ਉਸਨੇ ਆਪਣੇ ਦਿਲ ਨੂੰ ਮਜ਼ਬੂਤ ਕੀਤਾ ਤੇ ਨਵੀਂ ਸ਼ੁਰੂਆਤ ਲਈ ਤਿਆਰ ਹੋ ਗਈ। ਕੈਨੇਡਾ ਵਿੱਚ ਸਿਮਰਨ ਨੂੰ ਸਭ ਤੋਂ ਪਹਿਲਾਂ ਇੱਕ ਰੈਸਟੋਰੈਂਟ ਵਿੱਚ ਡਿਸ਼ਵਾਸਰ ਦੀ ਨੌਕਰੀ ਮਿਲੀ।
ਇਹ ਕੰਮ ਉਸ ਲਈ ਬਹੁਤ ਮੁਸ਼ਕਿਲ ਸੀ। ਉਸ ਨੂੰ ਘੰਟਿਆਂ ਘੰਟੇ ਖੜ੍ਹੇ ਰਹਿ ਕੇ ਗੰਦੇ ਬਰਤਨ ਸਾਫ਼ ਕਰਨੇ ਪੈਂਦੇ ਸਨ। ਰੈਸਟੋਰੈਂਟ ਵਿੱਚ ਹਮੇਸ਼ਾ ਭੀੜ ਰਹਿੰਦੀ ਸੀ ਤੇ ਸਿਮਰਨ ਨੂੰ ਬਿਨਾਂ ਰੁਕੇ ਕੰਮ ਕਰਨਾ ਪੈਂਦਾ ਸੀ। ਕਈ ਵਾਰ ਉਹ ਰਾਤ ਦੇ ਗਿਆਰਾਂ ਵਜੇ ਤੱਕ ਵੀ ਬਰਤਨ ਧੋਂਦੀ ਰਹਿੰਦੀ। ਉਸ ਦੇ ਹੱਥ ਖੁਰਦੇ ਜਾਂਦੇ ਸਨ, ਪੈਰਾਂ ਵਿੱਚ ਦਰਦ ਹੋ ਜਾਂਦਾ ਸੀ ਤੇ ਸਰੀਰ ਇੰਨਾ ਥੱਕ ਜਾਂਦਾ ਸੀ ਕਿ ਉਸ ਨੂੰ ਘਰ ਪਹੁੰਚ ਕੇ ਸਿੱਧਾ ਬਿਸਤਰੇ ਤੇ ਡਿੱਗਣਾ ਪੈਂਦਾ ਸੀ। ਇੱਕ ਦਿਨ ਉਹ ਇੰਨੀ ਥੱਕ ਗਈ ਕਿ ਉਸ ਨੇ ਸੋਚਿਆ, ਮੈਂ ਇਹ ਹੋਰ ਨਹੀਂ ਕਰ ਸਕਦੀ, ਵਾਪਸ ਪੰਜਾਬ ਚਲੀ ਜਾਵਾਂ। ਪਰ ਫਿਰ ਉਸ ਨੂੰ ਆਪਣੇ ਪਰਿਵਾਰ ਦੀ ਯਾਦ ਆਈ, ਜੋ ਉਸ ਦੀ ਮਦਦ ਦੀ ਆਸ ਰੱਖਦੇ ਸਨ। ਉਸ ਨੇ ਆਪਣੇ ਆਪ ਨੂੰ ਕਿਹਾ, ਨਹੀਂ, ਮੈਂ ਹਾਰ ਨਹੀਂ ਮੰਨ ਸਕਦੀ, ਇਹ ਸਿਰਫ ਸ਼ੁਰੂਆਤ ਹੈ। ਇੱਕ ਦਿਨ ਜਦੋਂ ਉਸ ਨੂੰ ਪਹਿਲੀ ਤਨਖਾਹ ਮਿਲੀ, ਉਸ ਨੇ ਉਹ ਪੈਸੇ ਹੱਥ ਵਿੱਚ ਫੜੇ ਤੇ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਸੋਚਿਆ, ਇਹ ਮੇਰੀ ਮਿਹਨਤ ਦੀ ਕਮਾਈ ਹੈ, ਇਸ ਨਾਲ ਮੇਰਾ ਪਰਿਵਾਰ ਖੁਸ਼ ਹੋਵੇਗਾ। ਉਸ ਨੇ ਉਹ ਪੈਸੇ ਪੰਜਾਬ ਭੇਜ ਦਿੱਤੇ ਤੇ ਆਪਣੇ ਸੁਪਨਿਆਂ ਵੱਲ ਇੱਕ ਕਦਮ ਹੋਰ ਅੱਗੇ ਵਧੀ। ਸਿਮਰਨ ਨੇ ਫੈਸਲਾ ਕੀਤਾ ਕਿ ਉਹ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਵੇਗੀ। ਉਸ ਨੇ ਸੋਚਿਆ ਕਿ ਜੇ ਉਸ ਨੂੰ ਬਿਹਤਰ ਨੌਕਰੀ ਚਾਹੀਦੀ ਹੈ ਤਾਂ ਉਸ ਨੂੰ ਅੰਗਰੇਜ਼ੀ ਸਿੱਖਣੀ ਪਵੇਗੀ। ਉਸ ਨੇ ਰੋਜ਼ ਕੰਮ ਤੋਂ ਬਾਅਦ ਥੱਕੇ ਹੋਏ ਸਰੀਰ ਨਾਲ ਵੀ ਅੰਗਰੇਜ਼ੀ ਸਿੱਖਣ ਲਈ ਸਮਾਂ ਕੱਢਿਆ। ਉਹ ਲਾਇਬ੍ਰੇਰੀ ਜਾਂਦੀ, ਸਸਤੀਆਂ ਕਿਤਾਬਾਂ ਖਰੀਦਦੀ ਤੇ ਆਨਲਾਈਨ ਵੀਡੀਓਜ਼ ਦੇਖ ਕੇ ਸਿੱਖਦੀ। ਸ਼ੁਰੂ ਵਿੱਚ ਉਸ ਨੂੰ ਸ਼ਬਦ ਯਾਦ ਨਹੀਂ ਸੀ ਰਹਿੰਦੇ ਤੇ ਉਸ ਦਾ ਉਚਾਰਨ ਵੀ ਗਲਤ ਸੀ, ਪਰ ਉਸ ਨੇ ਹੌਸਲਾ ਨਹੀਂ ਛੱਡਿਆ। ਇੱਕ ਦਿਨ ਉਸ ਦੀ ਸਹੇਲੀ ਨੇ ਉਸ ਨੂੰ ਕਿਹਾ, ਸਿਮਰਨ, ਤੇਰੀ ਮਿਹਨਤ ਜ਼ਰੂਰ ਰੰਗ ਲਿਆਵੇਗੀ। ਇਹ ਸ਼ਬਦ ਉਸ ਦੇ ਦਿਲ ਨੂੰ ਛੋਹ ਗਏ। ਧੀਰੇ-ਧੀਰੇ ਉਸ ਦੀ ਅੰਗਰੇਜ਼ੀ ਸੁਧਰਨ ਲੱਗੀ। ਫਿਰ ਉਸ ਨੇ ਇੱਕ ਵੱਡਾ ਫੈਸਲਾ ਲਿਆ। ਉਸ ਨੇ ਕੈਨੇਡਾ ਦੇ ਇੱਕ ਕਮਿਊਨਿਟੀ ਕਾਲਜ ਵਿੱਚ ਦਾਖਲਾ ਲੈ ਲਿਆ। ਉੱਥੇ ਉਸ ਨੇ ਅਧਿਆਪਕ ਬਣਨ ਲਈ ਲੋੜੀਂਦੇ ਕੋਰਸ ਸ਼ੁਰੂ ਕੀਤੇ। ਪੜ੍ਹਾਈ ਦਾ ਖਰਚਾ ਚੁੱਕਣ ਲਈ ਉਸ ਨੇ ਡਿਸ਼ਵਾਸਰ ਦੀ ਨੌਕਰੀ ਜਾਰੀ ਰੱਖੀ। ਕਈ ਵਾਰ ਉਹ ਸੋਚਦੀ ਕਿ ਮੈਂ ਇਹ ਸਭ ਕਰ ਸਕਾਂਗੀ, ਪਰ ਉਸ ਦੇ ਅੰਦਰ ਇੱਕ ਅੱਗ ਸੀ ਜੋ ਉਸ ਨੂੰ ਰੁਕਣ ਨਹੀਂ ਦਿੰਦੀ ਸੀ। ਉਸ ਨੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਦਿਨ-ਰਾਤ ਮਿਹਨਤ ਕੀਤੀ। ਕੰਮ ਤੇ ਪੜ੍ਹਾਈ ਨੂੰ ਇਕੱਠੇ ਸੰਭਾਲਣਾ ਸਿਮਰਨ ਲਈ ਬਹੁਤ ਵੱਡੀ ਚੁਣੌਤੀ ਸੀ। ਉਹ ਦਿਨ ਵਿੱਚ ਰੈਸਟੋਰੈਂਟ ਵਿੱਚ ਬਰਤਨ ਧੋਂਦੀ ਤੇ ਰਾਤ ਨੂੰ ਕਾਲਜ ਦੀਆਂ ਕਿਤਾਬਾਂ ਖੋਲ੍ਹਦੀ। ਕਈ ਵਾਰ ਉਹ ਸਿਰਫ ਤਿੰਨ ਚਾਰ ਘੰਟੇ ਹੀ ਸੌਂਦੀ ਸੀ। ਉਸ ਦੇ ਸਰੀਰ ਵਿੱਚ ਥਕਾਵਟ ਹੋ ਜਾਂਦੀ ਸੀ, ਪਰ ਉਸ ਦਾ ਮਨ ਕਦੇ ਨਹੀਂ ਥੱਕਦਾ ਸੀ। ਉਸ ਦੇ ਕਾਲਜ ਦੇ ਇੱਕ ਅਧਿਆਪਕ ਨੇ ਉਸ ਦੀ ਮਿਹਨਤ ਦੇਖ ਕੇ ਕਿਹਾ, ਸਿਮਰਨ, ਤੇਰੇ ਵਰਗੇ ਵਿਦਿਆਰਥੀ ਬਹੁਤ ਘੱਟ ਹੁੰਦੇ ਹਨ, ਤੂੰ ਜ਼ਰੂਰ ਕੁਝ ਵੱਡਾ ਕਰੇਂਗੀ। ਇਹ ਗੱਲ ਸਿਮਰਨ ਦੇ ਦਿਲ ਵਿੱਚ ਘਰ ਕਰ ਗਈ।
ਉਸਨੇ ਆਪਣੀ ਪੜ੍ਹਾਈ ਵਿੱਚ ਹੋਰ ਮਿਹਨਤ ਸ਼ੁਰੂ ਕਰ ਦਿੱਤੀ। ਕਈ ਵਾਰ ਉਸ ਨੂੰ ਭੁੱਖ ਲੱਗਦੀ, ਪਰ ਖਾਣ ਲਈ ਸਮਾਂ ਨਹੀਂ ਸੀ। ਉਹ ਆਪਣੇ ਨਾਲ ਰੋਟੀ ਲੈ ਕੇ ਜਾਂਦੀ ਤੇ ਕਾਲਜ ਦੇ ਬੈਂਚ ਤੇ ਬੈਠ ਕੇ ਖਾ ਲੈਂਦੀ। ਉਸ ਦੀਆਂ ਸਹੇਲੀਆਂ ਉਸ ਨੂੰ ਦੇਖ ਕੇ ਹੈਰਾਨ ਹੁੰਦੀਆਂ ਸਨ। ਇੱਕ ਸਹੇਲੀ ਨੇ ਉਸ ਨੂੰ ਪੁੱਛਿਆ, "ਤੂੰ ਇੰਨਾ ਸਖਤ ਕੰਮ ਕਿਉਂ ਕਰਦੀ ਹੈ?" ਸਿਮਰਨ ਨੇ ਮੁਸਕਰਾ ਕੇ ਕਿਹਾ, "ਕਿਉਂਕਿ ਮੇਰੇ ਸੁਪਨੇ ਮੇਰੇ ਲਈ ਸਭ ਕੁਝ ਹਨ।" ਉਸ ਦੀ ਇਹ ਮਿਹਨਤ ਤੇ ਲਗਨ ਉਸ ਨੂੰ ਹੌਲੀ-ਹੌਲੀ ਉਸ ਦੇ ਟੀਚੇ ਵੱਲ ਲੈ ਗਈ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਸਿਮਰਨ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਜਦੋਂ ਉਸਨੇ ਆਪਣੀ ਡਿਗਰੀ ਹੱਥ ਵਿੱਚ ਫੜੀ, ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਗ੍ਰੈਜੂਏਸ਼ਨ ਦੇ ਦਿਨ ਜਦੋਂ ਉਸ ਦਾ ਨਾਮ ਪੁਕਾਰਿਆ ਗਿਆ, ਤਾਂ ਉਸ ਨੂੰ ਆਪਣੀ ਸਾਰੀ ਮਿਹਨਤ ਸਫਲ ਹੁੰਦੀ ਦਿਖਾਈ ਦਿੱਤੀ। ਉਸ ਨੇ ਸੋਚਿਆ, ਕਾਸ਼ ਮੇਰੇ ਮਾਪਿਤਾ ਇੱਥੇ ਹੁੰਦੇ, ਉਹ ਮੇਰੇ ਤੇ ਮਾਣ ਮਹਿਸੂਸ ਕਰਦੇ। ਉਸ ਨੇ ਆਪਣੇ ਆਪ ਨੂੰ ਵਾਅਦਾ ਕੀਤਾ ਕਿ ਉਹ ਜਲਦੀ ਹੀ ਆਪਣੇ ਪਰਿਵਾਰ ਨੂੰ ਕੈਨੇਡਾ ਬੁਲਾਵੇਗੀ। ਡਿਗਰੀ ਮਿਲਣ ਤੋਂ ਬਾਅਦ ਉਸ ਨੇ ਅਧਿਆਪਕ ਦੀ ਨੌਕਰੀ ਲਈ ਅਰਜ਼ੀਆਂ ਦਿੱਤੀਆਂ। ਕਈ ਇੰਟਰਵਿਊਜ਼ ਤੋਂ ਬਾਅਦ ਉਸ ਨੂੰ ਇੱਕ ਸਕੂਲ ਵਿੱਚ ਨੌਕਰੀ ਮਿਲ ਗਈ। ਇਹ ਉਸ ਦੇ ਜੀਵਨ ਦਾ ਸਭ ਤੋਂ ਖੁਸ਼ੀ ਵਾਲਾ ਪਲ ਸੀ। ਉਸ ਨੇ ਆਪਣੀ ਪਹਿਲੀ ਤਨਖਾਹ ਨਾਲ ਆਪਣੇ ਪਰਿਵਾਰ ਲਈ ਤੋਹਫ਼ੇ ਖਰੀਦੇ ਤੇ ਉਹਨਾਂ ਨੂੰ ਭੇਜੇ। ਉਸ ਨੇ ਆਪਣੇ ਮਾਂ-ਪਿਤਾ ਨੂੰ ਫੋਨ ਤੇ ਕਿਹਾ, "ਤੁਹਾਡੀ ਬੇਟੀ ਹੁਣ ਅਧਿਆਪਕ ਬਣ ਗਈ ਹੈ।" ਉਸ ਦੀ ਮਾਂ ਦੀ ਆਵਾਜ਼ ਵਿੱਚ ਖੁਸ਼ੀ ਸਾਫ਼ ਸੁਣਾਈ ਦੇ ਰਹੀ ਸੀ। ਸਿਮਰਨ ਦਾ ਸੁਪਨਾ ਸੱਚ ਹੋ ਗਿਆ ਸੀ, ਪਰ ਇਹ ਸਫ਼ਰ ਆਸਾਨ ਨਹੀਂ ਸੀ। ਸਿਮਰਨ ਦੀ ਪਹਿਲੀ ਨੌਕਰੀ ਇੱਕ ਸਕੂਲ ਵਿੱਚ ਅਧਿਆਪਕ ਵਜੋਂ ਸ਼ੁਰੂ ਹੋਈ। ਉਸ ਦਾ ਪਹਿਲਾ ਦਿਨ ਬਹੁਤ ਖਾਸ ਸੀ। ਉਹ ਸਵੇਰੇ ਜਲਦੀ ਉੱਠੀ, ਤਿਆਰ ਹੋਈ ਤੇ ਸਕੂਲ ਪਹੁੰਚ ਗਈ। ਜਦੋਂ ਉਹ ਕਲਾਸ ਵਿੱਚ ਦਾਖਲ ਹੋਈ, ਤਾਂ ਬੱਚਿਆਂ ਨੇ ਉਸ ਨੂੰ ਮੁਸਕਰਾਹਟ ਨਾਲ ਦੇਖਿਆ। ਉਸ ਨੇ ਆਪਣੇ ਆਪ ਨੂੰ ਪੇਸ਼ ਕੀਤਾ, "ਮੈਂ ਸਿਮਰਨ ਹਾਂ, ਤੁਹਾਡੀ ਨਵੀਂ ਅਧਿਆਪਕ।" ਬੱਚਿਆਂ ਦੀਆਂ ਚਮਕਦੀਆਂ ਅੱਖਾਂ ਦੇਖ ਕੇ ਉਸ ਨੂੰ ਆਪਣਾ ਬਚਪਨ ਯਾਦ ਆ ਗਿਆ। ਉਸ ਨੇ ਪੜ੍ਹਾਉਣਾ ਸ਼ੁਰੂ ਕੀਤਾ ਤੇ ਉਸ ਨੂੰ ਅਹਿਸਾਸ ਹੋਇਆ ਕਿ ਇਹੀ ਉਹ ਕੰਮ ਹੈ ਜੋ ਉਹ ਸਾਰੀ ਉਮਰ ਕਰਨਾ ਚਾਹੁੰਦੀ ਸੀ। ਉਸ ਦੇ ਵਿਦਿਆਰਥੀ ਉਸ ਨੂੰ ਬਹੁਤ ਪਿਆਰ ਕਰਦੇ ਸਨ, ਕਿਉਂਕਿ ਉਹ ਉਹਨਾਂ ਨੂੰ ਸਿਰਫ ਪੜ੍ਹਾਉਂਦੀ ਹੀ ਨਹੀਂ ਸੀ, ਸਗੋਂ ਪ੍ਰੇਰਿਤ ਵੀ ਕਰਦੀ ਸੀ। ਇੱਕ ਦਿਨ ਇੱਕ ਬੱਚੇ ਨੇ ਉਸ ਨੂੰ ਕਿਹਾ, "ਮੈਡਮ, ਤੁਸੀਂ ਸਾਨੂੰ ਸੁਪਨੇ ਦੇਖਣਾ ਸਿਖਾਇਆ ਹੈ।" ਇਹ ਸੁਣ ਕੇ ਸਿਮਰਨ ਦਾ ਦਿਲ ਭਰ ਆਇਆ। ਉਸ ਨੇ ਸੋਚਿਆ ਕਿ ਉਸ ਦੀਆਂ ਸਾਰੀਆਂ ਮੁਸ਼ਕਿਲਾਂ ਇਸ ਪਲ ਲਈ ਸਨ। ਉਸ ਨੇ ਆਪਣੇ ਪਰਿਵਾਰ ਦੀ ਮਦਦ ਵੀ ਜਾਰੀ ਰੱਖੀ ਤੇ ਉਹਨਾਂ ਨੂੰ ਕੈਨੇਡਾ ਬੁਲਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ।
ਅਧਿਆਪਕ ਬਣਨ ਤੋਂ ਬਾਅਦ ਸਿਮਰਨ ਨੇ ਸੋਚਿਆ ਕਿ ਉਹ ਆਪਣੇ ਅਨੁਭਵ ਦੂਜਿਆਂ ਨਾਲ ਸਾਂਝੇ ਕਰੇ। ਉਸਨੇ ਆਪਣੇ ਸਕੂਲ ਵਿੱਚ ਇੱਕ ਪ੍ਰੋਗਰਾਮ ਸ਼ੁਰੂ ਕੀਤਾ, ਜਿੱਥੇ ਉਹ ਨਵੇਂ ਆਏ ਪੰਜਾਬੀ ਬੱਚਿਆਂ ਨੂੰ ਅੰਗਰੇਜ਼ੀ ਸਿਖਾਉਂਦੀ ਸੀ। ਉਹ ਉਹਨਾਂ ਨੂੰ ਆਪਣੀ ਕਹਾਣੀ ਸੁਣਾਉਂਦੀ ਤੇ ਕਹਿੰਦੀ, "ਮੈਂ ਵੀ ਤੁਹਾਡੇ ਵਾਂਗ ਸੀ, ਪਰ ਮਿਹਨਤ ਨਾਲ ਸਭ ਕੁਝ ਸੰਭਵ ਹੈ।" ਇਹ ਸੁਣ ਕੇ ਬੱਚਿਆਂ ਦੇ ਚਿਹਰਿਆਂ ਤੇ ਹੌਸਲਾ ਆਉਂਦਾ ਸੀ। ਉਸ ਦਾ ਪ੍ਰੋਗਰਾਮ ਇੰਨਾ ਸਫਲ ਹੋਇਆ ਕਿ ਹੋਰ ਸਕੂਲਾਂ ਨੇ ਵੀ ਉਸ ਨੂੰ ਸੱਦਾ ਦਿੱਤਾ। ਸਿਮਰਨ ਨੇ ਆਪਣੇ ਪਰਿਵਾਰ ਨੂੰ ਕੈਨੇਡਾ ਬੁਲਾ ਲਿਆ ਤੇ ਉਹਨਾਂ ਨੂੰ ਇੱਕ ਬਿਹਤਰ ਜ਼ਿੰਦਗੀ ਦਿੱਤੀ। ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਗਲੇ ਲਗਾ ਕੇ ਕਿਹਾ, "ਅਸੀਂ ਤੇਰੇ ਤੇ ਮਾਣ ਮਹਿਸੂਸ ਕਰਦੇ ਹਾਂ।" ਸਿਮਰਨ ਨੇ ਨਾ ਸਿਰਫ ਆਪਣਾ ਸੁਪਨਾ ਪੂਰਾ ਕੀਤਾ, ਸਗੋਂ ਦੂਜਿਆਂ ਲਈ ਵੀ ਪ੍ਰੇਰਨਾ ਬਣੀ। ਉਸ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇ ਆਪਣੇ ਸੁਪਨਿਆਂ ਲਈ ਲਗਨ ਨਾਲ ਕੰਮ ਕਰੀਏ, ਤਾਂ ਅਸੀਂ ਨਾ ਸਿਰਫ ਆਪਣੀ ਜ਼ਿੰਦਗੀ ਬਦਲ ਸਕਦੇ ਹਾਂ, ਸਗੋਂ ਦੂਜਿਆਂ ਦੀ ਜ਼ਿੰਦਗੀ ਵਿੱਚ ਵੀ ਰੌਸ਼ਨੀ ਲਿਆ ਸਕਦੇ ਹਾਂ। ਪਿੱਛੇ ਮੁੜ ਕੇ ਦੇਖਦਿਆਂ ਸਿਮਰਨ ਨੂੰ ਆਪਣਾ ਸਫ਼ਰ ਇੱਕ ਸੁਪਨੇ ਵਾਂਗ ਲੱਗਦਾ ਸੀ। ਉਹ ਯਾਦ ਕਰਦੀ ਹੈ ਕਿ ਕਿਵੇਂ ਉਹ ਰੈਸਟੋਰੈਂਟ ਵਿੱਚ ਬਰਤਨ ਧੋਂਦੀ ਸੀ, ਕਿਵੇਂ ਉਸ ਦੇ ਹੱਥ ਦਰਦ ਕਰਦੇ ਸਨ ਤੇ ਕਿਵੇਂ ਉਹ ਰਾਤਾਂ ਨੂੰ ਰੋਂਦੀ ਸੀ। ਪਰ ਉਸਨੇ ਕਦੇ ਹਾਰ ਨਹੀਂ ਮੰਨੀ। ਉਸ ਦੀਆਂ ਮੁਸ਼ਕਿਲਾਂ ਨੇ ਉਸ ਨੂੰ ਮਜ਼ਬੂਤ ਬਣਾਇਆ। ਉਹ ਸੋਚਦੀ ਹੈ ਕਿ ਜੇ ਉਹ ਉਸ ਸਮੇਂ ਰੁਕ ਜਾਂਦੀ, ਤਾਂ ਅੱਜ ਉਹ ਇਸ ਮੁਕਾਮ ਤੇ ਨਾ ਹੁੰਦੀ। ਉਸ ਨੇ ਸਿੱਖਿਆ ਕਿ ਜ਼ਿੰਦਗੀ ਵਿੱਚ ਆਉਣ ਵਾਲੀਆਂ ਰੁਕਾਵਟਾਂ ਸਾਨੂੰ ਤੋੜਨ ਲਈ ਨਹੀਂ, ਸਗੋਂ ਸਾਨੂੰ ਬਿਹਤਰ ਬਣਾਉਣ ਲਈ ਹੁੰਦੀਆਂ ਹਨ। ਸਿਮਰਨ ਦੀ ਕਹਾਣੀ ਸਿਰਫ ਇੱਕ ਕੁੜੀ ਦੀ ਜਿੱਤ ਦੀ ਕਹਾਣੀ ਨਹੀਂ, ਸਗੋਂ ਹਰ ਉਸ ਇਨਸਾਨ ਦੀ ਕਹਾਣੀ ਹੈ ਜੋ ਮੁਸ਼ਕਿਲਾਂ ਦੇ ਬਾਵਜੂਦ ਆਪਣੇ ਸੁਪਨਿਆਂ ਲਈ ਲੜਦਾ ਹੈ। ਉਸ ਨੇ ਸਿੱਖਿਆ ਕਿ ਸਫਲਤਾ ਉਦੋਂ ਮਿਲਦੀ ਹੈ ਜਦੋਂ ਤੁਸੀਂ ਆਪਣੇ ਡਰ ਨੂੰ ਪਿੱਛੇ ਛੱਡ ਦਿੰਦੇ ਹੋ ਤੇ ਅੱਗੇ ਵਧਦੇ ਹੋ। ਉਸ ਦੀ ਇਹ ਜਿੱਤ ਉਸ ਦੇ ਪਰਿਵਾਰ, ਦੋਸਤਾਂ ਤੇ ਉਹਨਾਂ ਸਾਰਿਆਂ ਲਈ ਸੀ ਜਿਨ੍ਹਾਂ ਨੇ ਉਸ ਤੇ ਭਰੋਸਾ ਕੀਤਾ। ਕਈ ਵਾਰ ਸਿਮਰਨ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਪਲ ਆਇਆ ਜਦੋਂ ਉਹ ਲਗਭਗ ਹਾਰ ਮੰਨ ਚੁੱਕੀ ਸੀ। ਇੱਕ ਰਾਤ ਜਦੋਂ ਉਹ ਰੈਸਟੋਰੈਂਟ ਤੋਂ ਘਰ ਆਈ, ਉਸ ਦੇ ਸਰੀਰ ਵਿੱਚ ਇੰਨੀ ਥਕਾਵਟ ਸੀ ਕਿ ਉਹ ਬਿਸਤਰੇ ਤੇ ਡਿੱਗ ਪਈ। ਉਸ ਦੀ ਅਗਲੇ ਦਿਨ ਕਾਲਜ ਦੀ ਪ੍ਰੀਖਿਆ ਸੀ, ਪਰ ਉਸ ਨੂੰ ਲੱਗ ਰਿਹਾ ਸੀ ਕਿ ਉਹ ਹੁਣ ਹੋਰ ਨਹੀਂ ਕਰ ਸਕਦੀ। ਉਸ ਦੇ ਦਿਮਾਗ ਵਿੱਚ ਸਿਰਫ ਇੱਕ ਗੱਲ ਸੀ, ਸ਼ਾਇਦ ਮੈਂ ਇਹ ਸਭ ਛੱਡ ਦੇਵਾਂ। ਪਰ ਉਸੇ ਪਲ ਉਸਨੇ ਆਪਣੀ ਮਾਂ ਦੀ ਆਵਾਜ਼ ਯਾਦ ਕੀਤੀ, ਜੋ ਕਹਿੰਦੀ ਸੀ, "ਬੇਟਾ, ਤੂੰ ਸਾਡੀ ਆਸ ਹੈ।" ਇਹ ਸ਼ਬਦ ਉਸ ਦੇ ਅੰਦਰ ਇੱਕ ਨਵੀਂ ਤਾਕਤ ਲੈ ਆਏ। ਉਹ ਉੱਠੀ, ਆਪਣੀ ਕਿਤਾਬ ਖੋਲ੍ਹੀ ਤੇ ਰਾਤ ਭਰ ਪੜ੍ਹਦੀ ਰਹੀ।
ਅਗਲੇ ਦਿਨ ਉਸ ਨੇ ਪ੍ਰੀਖਿਆ ਵਿੱਚ ਚੰਗੇ ਨੰਬਰ ਲਏ। ਇਹ ਪਲ ਉਸ ਦੀ ਜ਼ਿੰਦਗੀ ਦਾ ਮੋੜ ਸੀ, ਜਿਸ ਨੇ ਉਸ ਨੂੰ ਸਿਖਾਇਆ ਕਿ ਜਦੋਂ ਸਭ ਕੁਝ ਖਤਮ ਲੱਗੇ, ਤਾਂ ਵੀ ਇੱਕ ਛੋਟੀ ਜਿਹੀ ਆਸ ਸਫ਼ਰ ਜਾਰੀ ਰੱਖ ਸਕਦੀ ਹੈ। ਸਿਮਰਨ ਨੂੰ ਕੈਨੇਡਾ ਵਿੱਚ ਇੱਕ ਨਵਾਂ ਪਰਿਵਾਰ ਵੀ ਮਿਲਿਆ, ਉਸ ਦੇ ਦੋਸਤ। ਜਦੋਂ ਉਹ ਪਹਿਲੀ ਵਾਰ ਆਈ ਸੀ, ਤਾਂ ਉਸ ਨੂੰ ਕੋਈ ਨਹੀਂ ਜਾਣਦਾ ਸੀ। ਪਰ ਰੈਸਟੋਰੈਂਟ ਵਿੱਚ ਕੰਮ ਕਰਦਿਆਂ ਉਸ ਨੇ ਕੁਝ ਅਜਿਹੇ ਦੋਸਤ ਬਣਾਏ, ਜੋ ਉਸ ਦੀ ਤਾਕਤ ਬਣ ਗਏ। ਇੱਕ ਦੋਸਤ, ਜਸਪ੍ਰੀਤ, ਜੋ ਖੁਦ ਵੀ ਪੰਜਾਬ ਤੋਂ ਸੀ, ਨੇ ਉਸ ਨੂੰ ਹਮੇਸ਼ਾ ਹੌਸਲਾ ਦਿੱਤਾ। ਜਦੋਂ ਸਿਮਰਨ ਥੱਕ ਜਾਂਦੀ, ਤਾਂ ਜਸਪ੍ਰੀਤ ਉਸ ਲਈ ਚਾਹ ਬਣਾਉਂਦੀ ਤੇ ਕਹਿੰਦੀ, "ਅਸੀਂ ਇਕੱਠੇ ਇਹ ਸਫ਼ਰ ਪੂਰਾ ਕਰਾਂਗੇ।" ਉਸ ਦੇ ਦੋਸਤਾਂ ਨੇ ਉਸ ਦੀਆਂ ਛੋਟੀਆਂ-ਛੋਟੀਆਂ ਜਿੱਤਾਂ ਮਨਾਈਆਂ। ਉਹ ਜਦੋਂ ਉਸ ਨੂੰ ਪਹਿਲੀ ਨੌਕਰੀ ਮਿਲੀ, ਜਦੋਂ ਉਸ ਨੇ ਪ੍ਰੀਖਿਆ ਪਾਸ ਕੀਤੀ ਤੇ ਜਦੋਂ ਉਹ ਅਧਿਆਪਕ ਬਣੀ। ਉਹ ਇਕੱਠੇ ਬੈਠ ਕੇ ਹੱਸਦੇ, ਗੱਲਾਂ ਕਰਦੇ ਤੇ ਇੱਕ ਦੂਜੇ ਦਾ ਸਾਥ ਦਿੰਦੇ। ਸਿਮਰਨ ਨੂੰ ਅਹਿਸਾਸ ਹੋਇਆ ਕਿ ਪਰਿਵਾਰ ਸਿਰਫ ਖੂਨ ਦਾ ਰਿਸ਼ਤਾ ਨਹੀਂ ਹੁੰਦਾ, ਸਗੋਂ ਉਹ ਲੋਕ ਵੀ ਹੁੰਦੇ ਹਨ ਜੋ ਤੁਹਾਡੇ ਨਾਲ ਮੁਸ਼ਕਿਲ ਵੇਲੇ ਖੜ੍ਹੇ ਹੁੰਦੇ ਹਨ। ਇਹ ਦੋਸਤ ਉਸ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਏ। ਸਿਮਰਨ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਮੁਸ਼ਕਿਲਾਂ ਸਭ ਦੇ ਹਿੱਸੇ ਆਉਂਦੀਆਂ ਹਨ, ਪਰ ਜੋ ਉਹਨਾਂ ਦਾ ਸਾਹਮਣਾ ਕਰਦੇ ਹਨ, ਉਹੀ ਜਿੱਤਦੇ ਹਨ। ਇਸ ਕਹਾਣੀ ਦਾ ਸਬਕ ਇਹ ਹੈ ਕਿ ਆਪਣੇ ਸੁਪਨਿਆਂ ਨੂੰ ਕਦੇ ਨਾ ਛੱਡੋ, ਭਾਵੇਂ ਰਾਹ ਵਿੱਚ ਕਿੰਨੀਆਂ ਵੀ ਰੁਕਾਵਟਾਂ ਆਉਣ। ਸਿਮਰਨ ਨੇ ਸਾਬਤ ਕੀਤਾ ਕਿ ਜੇ ਦਿਲ ਵਿੱਚ ਇੱਛਾ ਹੋਵੇ ਤੇ ਮਿਹਨਤ ਕਰਨ ਦਾ ਜਜ਼ਬਾ ਹੋਵੇ, ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ। ਉਸ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਸਫਲਤਾ ਉਦੋਂ ਮਿਲਦੀ ਹੈ ਜਦੋਂ ਤੁਸੀਂ ਆਪਣੇ ਡਰ ਨੂੰ ਹਰਾਉਂਦੇ ਹੋ ਤੇ ਆਪਣੇ ਟੀਚੇ ਵੱਲ ਵਧਦੇ ਹੋ। ਸਾਡੇ ਸਾਰਿਆਂ ਲਈ ਇੱਕ ਸੁਨੇਹਾ ਹੈ, ਜੇ ਸਿਮਰਨ ਆਪਣੀਆਂ ਮੁਸ਼ਕਿਲਾਂ ਨੂੰ ਪਾਰ ਕਰ ਸਕਦੀ ਹੈ, ਤਾਂ ਤੁਸੀਂ ਵੀ ਕਰ ਸਕਦੇ ਹੋ। ਆਪਣੇ ਸੁਪਨਿਆਂ ਲਈ ਲੜੋ, ਮਿਹਨਤ ਕਰੋ ਤੇ ਹੌਸਲਾ ਨਾ ਛੱਡੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।